ਮੈਂ ਮਹਿੰਦਰਪਾਲ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ, ਬਤੌਰ ਈਟੀਟੀ ਅਧਿਆਪਕ ਸੇਵਾਵਾਂ ਨਿਭਾ ਰਿਹਾ ਸਰਕਾਰੀ ਪ੍ਰਾਇਮਰੀ ਸਕੂਲ ਕਾਲੇਕੇ ਵਿਖੇ। ਅਤੇ ਮੇਰੇ ਤਿੰਨੇ ਬੱਚੇ ਆ, ਤਿੰਨੇ ਬੱਚੇ ਅੱਜ ਜੋਬ ਕਰ ਰਹੇ ਨੇ ਸਰਕਾਰੀ। ਦੇਖੋ, ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਇੱਕ ਆਮ ਘਰਾਂ ਦੇ ਧੀਆਂ ਪੁੱਤਾਂ ਲਈ ਜੋਬ ਕੱਢੀ ਅਤੇ ਉਹ ਵੀ ਇੰਨੇ ਕਲੀਨ ਬਿਲਕੁਲ, ਅਤੇ ਕੋਈ ਪੈਸਾ ਨਹੀਂ ਲੱਗਿਆ। ਜਿ ਜਿੰਨੀ ਬੱਚਿਆਂ ਨੇ ਮਿਹਨਤ ਕੀਤੀ ਤਾਂ ਉਹਨਾਂ ਨੂੰ ਉਹੋ ਜਿਹਾ ਉਹਨਾਂ ਨੂੰ ਮਿਲਿਆ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਤਿੰਨੇ ਬੱਚਿਆਂ ਨੇ ਪਹਿਲਾਂ ਈਟੀਟੀ ਕਰਨ ਉਪਰੰਤ ਟੈਟ ਦਾ ਤਿਆਰੀ ਕੀਤੀ। ਟੈਟ ਦੇ ਵਿੱਚੋਂ ਬਹੁਤ ਸੋਹਣੇ ਨੰਬਰ ਲਏ, ਇੱਕ ਸੌ ਬਾਈ, ਉੱਨੀ, ਇੱਕ ਸੌ ਸੋਲਾਂ ਨੰਬਰ ਲਏ। ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਨ ਪ੍ਰੀਖਿਆ ਦੀ ਤਿਆਰੀ ਕੀਤੀ। ਮੇਨ ਪ੍ਰੀਖਿਆ ਦੀ ਤਿਆਰੀ ਕਰਦੇ ਕਰਦੇ ਉਹਨਾਂ ਨੇ ਵਧੀਆ ਪੇਪਰ ਦਿੱਤੇ ਅਤੇ ਪੇਪਰ ਦੇ ਉਪਰੰਤ ਜਦੋਂ ਉਹਨਾਂ ਦੀ ਸਿਲੈਕਸ਼ਨ ਹੋਈ, ਸਿਲੈਕਸ਼ਨ ਔਨਲਾਈਨ ਮੋਬਾਇਲ ਦੇ ਵਿੱਚ ਹੀ ਜਿਹੜੇ ਬੱਚੇ ਸਿਲੈਕਟ ਹੋਏ ਸੀ, ਮੈਸੇਜ ਆਉਂਦਾ ਸੀ। ਅਤੇ ਉਸ ਦਿਨ ਜਦੋਂ ਸਾਨੂੰ ਚਲੋ ਤਿਆਰ ਪਤਾ ਹੀ ਹੁੰਦਾ ਵੀ ਅੱਜ ਆਉਣੀ ਹੈਗੀ ਆ, ਸਰਕਾਰ ਵੱਲੋਂ ਦੱਸਿਆ ਜਾਂਦਾ ਵੀ ਮੈਸੇਜ ਅੱਜ ਤੁਹਾਨੂੰ ਸਟੇਸ਼ਨ ਚੁਆਇਸ ਦਿੱਤੀ ਆ, ਉਸ ਤੋਂ ਬਾਅਦ ਤੁਹਾਡੀ ਸਿਲੈਕਸ਼ਨ ਪਾਈ ਜਾਊਗੀ। ਜਦੋਂ ਇਕੱਲੇ ਇਕੱਲੇ ਦਾ ਮੋਬਾਇਲ ਖੋਲ੍ਹਿਆ ਤਾਂ ਪਹਿਲਾਂ ਜਦੋਂ ਪ- ਵੱਡੇ ਦਾ ਮੋਬਾਇਲ ਖੋਲ੍ਹਿਆ ਤਾਂ ਸਿਲੈਕਟ ਸਿਲੈਕਟਡ ਆਇਆ, ਤਾਂ ਬਹੁਤ ਖੁਸ਼ੀ ਹੋਈ, ਪਰਮਾਤਮਾ ਦਾ ਧੰਨਵਾਦ ਕੀਤਾ। ਅਤੇ ਚਲੋ ਫਿਰ ਡਰਦੇ ਡਰਦੇ ਫਿਰ ਛੋਟੇ ਦਾ ਖੋਲ੍ਹਿਆ ਤਾਂ ਉਹਨਾਂ ਦੀ ਵੀ ਸਿਲੈਕਟ ਮਤਲਬ ਆ ਗਿਆ ਸਿਲੈਕਟਡ ਦੇ ਵਿੱਚ, ਅਤੇ ਫਿਰ ਗੁੜੀਆ ਦੀ, ਫਿਰ ਆਪਾਂ ਕਿੰਨਾ ਪਰਮਾਤਮਾ ਦਾ ਬਹੁਤ ਧੰਨਵਾਦ ਕੀਤਾ। ਅਤੇ ਇਹੋ ਜਿਹੀ ਪਰਮਾਤਮਾ ਹਰੇਕ 'ਤੇ ਦਿਨ ਲੈ ਕੇ ਆਵੇ। ਅਤੇ ਦੇਖੋ, ਇਸ ਦੇ ਨਾਲ ਹੀ ਬੱਚਿਆਂ ਨੇ ਵਧੀਆ ਮਿਹਨਤ ਕੀਤੀ ਤਾਂ ਮਿਹਨਤ ਦਾ ਫਲ ਵੀ ਮਿਲਿਆ। ਅੱਜ ਵੱਡਾ ਬੇਟਾ ਹੈ, ਉਹ ਪੰਜਵੀਂ ਜੋਬ 'ਤੇ ਕਰ ਰਿਹਾ ਹੁਣ, ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਹੈ, ਬਤੌਰ ਸੰਗਰੂਰ ਉਹਦੀ ਡਿਊਟੀ ਹੈਗੀ ਹੈ। ਅਤੇ ਉਹ ਦੋ ਕਲਰਕ ਸੀ, ਕਲਰਕਾਂ ਦੇ ਵਿੱਚ ਵੀ ਸਿਲੈਕਟ ਹੋਇਆ, ਤੇਈ ਸੌ ਚੌਂਹਠ ਈ ਟੀ ਟੀਚਰ ਅਤੇ ਛਿਆਹਠ ਪੈਂਤੀ ਦੇ ਵਿੱਚ ਉਹਦੀ ਸਿਲੈਕਸ਼ਨ ਹੋਈ। ਅਤੇ ਇਸ ਤਰ੍ਹਾਂ ਹੀ ਛੋਟਾ ਬੇਟਾ ਹੈ, ਪਹਿਲਾਂ ਉਹ ਪੰਜਾਬ ਪੁਲਿਸ ਦੇ ਵਿੱਚ ਸਿਪਾਹੀ ਦੇ ਤੌਰ 'ਤੇ ਸਿਲੈਕਟ ਹੋਇਆ। ਜੇਲ੍ਹ ਵਾਰਡਨ ਵਿੱਚੋਂ ਮੈਨੂੰ ਮਾਣ ਮਹਿਸੂਸ ਹੁੰਦਾ ਵੀ ਪੰਜਾਬ 'ਚ ਉਹਦਾ ਪਹਿਲਾ ਰੈਂਕ ਸੀਗਾ। ਅਤੇ ਬੱਚਿਆਂ ਨੇ ਮਿਹਨਤ ਕੀਤੀ ਹੈ ਤਾਂ ਸਰਕਾਰ ਨੇ ਵੀ ਉਹਦਾ ਮੁੱਲ ਪਾਇਆ। ਤੋ ਮੈਂ ਇਹੀ ਕਹਿਣਾ ਚਾਹੂੰਗਾ ਵੀ ਜੇ ਬੱਚੇ ਮਿਹਨਤ ਕਰਦੇ ਆ, ਦੇਖੋ ਸਾਡਾ ਪਰਿਵਾਰ ਵੱਲੋਂ ਸ਼ੁਰੂ ਤੋਂ ਸੀਗਾ ਵੀ ਬੱਚੇ ਚਾਹੇ ਛੋਟੀ ਮੋਟੀ ਜੋਬ ਲੈਣ, ਪਹਿਲਾਂ ਤਿਆਰੀ ਕਰਕੇ। ਬੱਚਿਆਂ ਨੇ ਮਿਹਨਤ ਕੀਤੀ ਅਤੇ ਅਸੀਂ ਵੀ ਆਪਾਂ ਕਹਿੰਦੇ ਵੀ ਇੱਥੇ ਬੈਠਿਆਂ ਨੂੰ ਉਹਨੂੰ ਕਹਿੰਦੇ ਵੀ ਪੜ੍ਹ ਲਓ, ਬਸ ਪੜ੍ਹ ਲਓ, ਹੋਰ ਸਾਡੇ ਘਰੇ ਕੋਈ ਗੱਲ ਨਹੀਂ ਸੀ ਚੱਲਦੀ। ਅਤੇ ਬਾਹਰ ਦਾ ਰੁਝਾਨ ਇਹਨਾਂ ਦਾ ਸ਼ੁਰੂ ਤੋਂ, ਬੱਚੇ ਕਹਿੰਦੇ ਅਸੀਂ ਨੇ ਬਾਹਰ ਜਾਣਾ ਨਹੀਂ ਹੈਗਾ ਅਤੇ ਇੱਥੇ ਰਹਿ ਕੇ ਮਿਹਨਤ ਕਰਨੀ ਆਪਦੇ ਦੇਸ਼ ਲਈ, ਪੰਜਾਬ ਲਈ। ਅਤੇ ਦੇਖੋ, ਗੁਰੂਆਂ ਪੀਰਾਂ ਦੀ ਧਰਤੀ ਹੈ, ਕਿੰਨਾ ਮੋਹ ਹੈ ਇਹਦਾ, ਸਭ ਕੁਛ ਪਰਮਾਤਮਾ ਦਿੰਦਾ ਜੇਕਰ ਆਪਾਂ ਮਿਹਨਤ ਕਰਾਂਗੇ, ਲੇਟ ਹੋ ਸਕਦਾ। ਸੋ ਬਹੁਤ ਵਧੀਆ ਲੱਗਿਆ ਅਤੇ ਬਹੁਤ ਮਾਣ ਮਹਿਸੂਸ ਹੁੰਦਾ ਹੈ। ਅੱਜ ਵੀ ਪਿੰਡ ਦੇ ਵਿੱਚੋਂ ਬੱਚੇ ਜਾਂ ਗੁਆਂਢੀ ਪਿੰਡਾਂ ਦੇ ਬੱਚੇ ਪੁੱਛਣ ਆਉਂਦੇ ਆ ਤਿਆਰੀ ਕਰਨ ਲਈ ਕੀ ਕੀ ਕਰੀਏ, ਉਹਨਾਂ ਨੂੰ ਗਾਈਡੈਂਸ ਦਿੱਤੀ ਜਾਂਦੀ ਹੈ, ਕਿਤਾਬਾਂ ਦੇ ਨਾਂ ਦੱਸੇ ਜਾਂਦੇ ਵੀ ਇਹਨਾਂ ਦੀ ਤਿਆਰੀ ਕਰੋ, ਸੰਬੰਧਿਤ ਪੇਪਰ ਦਾ ਸਿਲੇਬਸ ਡਾਊਨਲੋਡ ਕਰੋ, ਤਾਂ ਉਸ ਦੇ ਆਲੇ ਦੁਆਲੇ ਘੁੰਮੋ। ਅਤੇ ਮਿਹਨਤ ਕੀਤੀ ਤਾਂ ਬੱਚਿਆਂ ਨੇ ਪ੍ਰਾਪਤੀ ਕੀਤੀ ਹੈ ਅਤੇ ਸਰਕਾਰ ਨੇ ਬਹੁਤ ਵਧੀਆ ਕੰਮ ਉਦਮ ਕੀਤਾ ਹੈ। ਅਤੇ ਨਵੇਂ ਬੱਚਿਆਂ ਨੂੰ ਵੀ ਬੇਨਤੀ ਇਹੀ ਹੈ ਵੀ ਉਹ ਆਪਦੀ ਮਿਹਨਤ ਕਰਨ, ਗਾਈਡੈਂਸ ਲੈਣ ਅਤੇ ਕਿਤੇ ਨਾ ਕਿਤੇ ਪਰਮਾਤਮਾ ਜ਼ਰੂਰ ਉਹਨਾਂ ਦੀ ਮਿਹਨਤ ਪੱਲੇ ਪਾਊਗਾ। ਪਰ ਨਾਲ ਮਿਸਿਜ ਨੇ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਇਹ ਕਹਿੰਦੇ ਵੀ ਪੁੱਤ ਮੈਂ ਜੂਠੇ ਭਾਂਡੇ ਵੀ ਆਪੇ ਹੀ ਬਾਹਰ ਚੱਕ ਲੂੰ, ਪਰ ਤੁਸੀਂ ਪੜ੍ਹੀ ਜਾਓ ਜਾਂ।
ਤੋਰਾ ਫੇਰਾ ਕਰ ਲਓ, ਪੜ੍ਹ ਲਿਆ, ਦੋ ਚਾਰ ਘੰਟੇ ਪੜ੍ਹ ਲਿਆ। ਅਤੇ ਬੱਚੇ ਦੇ ਵੱਡੇ ਬੇਟੇ ਦੀ ਮੈਂ ਕਹਿੰਦਾ ਵੀ ਦਸ ਤੋਂ ਪੰਦਰਾਂ ਪੰਦਰਾਂ ਘੰਟੇ ਉਹ ਮਿਹਨਤ ਕਰਦਾ ਰਿਹਾ। ਅਤੇ ਗੁੜੀਆ ਨੇ ਮਾਨਸਾ ਦਸ਼ਮੇਸ਼ ਅਕੈਡਮੀ ਚੋਂ ਕੋਚਿੰਗ ਲਈ ਸੀ, ਹਰਜੀਵਨ ਸਰ ਨੇ, ਉਹਨਾਂ ਦੀ ਬਹੁਤ ਵੱਡਾ ਯੋਗਦਾਨ ਰਿਹਾ। ਉਹਨਾਂ ਦੇ ਨੋਟਸਾਂ ਵਗੈਰਾ ਤੋਂ ਇਹਨਾਂ ਨੇ ਤਿੰਨਾਂ ਨੇ ਤਿਆਰੀ ਕੀਤੀ ਤਾਂ ਅੱਜ ਇਸ ਮੁਕਾਮ 'ਤੇ ਪਹੁੰਚੇ ਆ। ਅਤੇ ਮੈਨੂੰ ਵੀ ਮਾਣ ਮਹਿਸੂਸ ਹੁੰਦਾ ਜਦੋਂ ਪੁੱਛਦੇ ਆ ਪਿੰਡ ਦੇ ਵਿੱਚ ਜਾਂਦਾ ਜਾਂ ਰਿਸ਼ਤੇਦਾਰੀਆਂ ਦੇ ਵਿੱਚ। ਅਤੇ ਕੱਲ੍ਹ ਵੀ ਉਣਾਹਠ ਚੁਰਾਨਵੇਂ ਦੇ ਬੱਚੇ ਜਿਹੜੇ ਸਿਲੈਕਟ ਹੋਏ ਸੀ, ਉਹ ਘਰੇ ਡੱਬਾ ਦੇ ਕੇ ਗਏ ਆ। ਅਤੇ ਬੜਾ ਮਾਣ ਮਹਿਸੂਸ ਹੁੰਦਾ, ਖੁਸ਼ੀ ਵੀ ਹੁੰਦੀ ਹੈ ਵੀ ਜਦੋਂ ਬੱਚਾ ਕਿਸੇ ਦਾ ਰੋਜੀ ਰੋਟੀ 'ਤੇ ਲੱਗਦਾ। ਅਤੇ ਉਹ ਆਉਂਦੇ ਰਹਿੰਦੇ ਆ ਬੱਚੇ, ਅਸੀਂ ਉਹਨਾਂ ਨੂੰ ਗਾਈਡੈਂਸ ਕਰਦੇ ਰਹਿੰਦੇ ਹਾਂ। ਹਰੇਕ ਨੂੰ ਕਹਿੰਦੇ ਵੀ ਪੜ੍ਹੋ ਭਾਈ, ਮਿਹਨਤ ਕਰੋ, ਸੱਚੇ ਦਿਲੋਂ ਮਿਹਨਤ ਕਰਾਂਗੇ ਤਾਂ ਪਰਮਾਤਮਾ ਜ਼ਰੂਰ ਦਿਨ ਲੈ ਕੇ ਆਊਗਾ। ਲੇਟ ਹੋ ਸਕਦਾ ਪਰ ਮਿਹਨਤ ਕਿਤੇ ਅਜਾਈਂ ਨਹੀਂ ਜਾਂਦੀ, ਸਾਰੀ ਉਮਰ ਹੀ ਕੰਮ ਆਉਣੀ ਹੈ। ਕਿ ਇਹ ਵੀ ਨਹੀਂ, ਮੈਂ ਤਾਂ ਇਹੀ ਮੈਸੇਜ ਦਊਂਗਾ ਵੀ ਇਹ ਨਹੀਂ ਵੀ ਪੜ੍ਹ ਕੇ ਸਰਕਾਰੀ ਨੌਕਰੀ ਹੈ, ਹੋਰ ਬਥੇਰੇ ਹੈ, ਤਾਂ ਪੜ੍ਹਾਈ ਜ਼ਰੂਰੀ ਹੈ। ਪੜ੍ਹਾਈ ਦੇ ਨਾਲ ਹੀ ਜਿਉਣਾ ਜਿਹਦਾ ਜ਼ਿੰਦਗੀ ਦਾ ਸੁਖਾਲਾ ਹੁੰਦਾ। ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਰਮਾਤਮਾ ਦਾ ਅਤੇ ਸਾਰੇ ਦੋਸਤਾਂ ਮਿੱਤਰਾਂ ਦਾ ਜਿਨ੍ਹਾਂ ਨੇ ਮੈਨੂੰ ਗਾਈਡੈਂਸ ਦਿੱਤੀ। ਤਾਂ ਬੱਚਿਆਂ ਦਾ ਮੇਰੀ ਪ੍ਰਮੋਸ਼ਨ ਹੋ ਗਈ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਮੈਂ ਲਈ ਨਹੀਂ। ਮੈਨੂੰ ਮੇਰੇ ਦੋਸਤ ਕਹਿੰਦੇ ਵੀ ਤੇਰੇ ਬੱਚਿਆਂ ਦਾ ਪੀਕ ਟਾਈਮ ਹੈ ਹੁਣ, ਤੂੰ ਘਰ ਛੱਡ ਕੇ ਨਾ ਜਾਈਂ, ਦੂਰ ਜਾਏਗਾ ਤਾਂ ਔਖਾ ਹੋਊ ਅਤੇ ਇਹਨਾਂ ਨੂੰ ਜ਼ਿੰਮੇਵਾਰੀਆਂ ਚੱਕਣੀਆਂ ਪੈਣਗੀਆਂ। ਅਤੇ ਮੈਂ ਉਹ ਗੱਲ ਪੱਲੇ ਬੰਨ੍ਹੀ ਤਾਂ ਅੱਜ ਮੇਰੇ ਤਿੰਨੇ ਬੱਚੇ ਖੁਸ਼ੀ ਖੁਸ਼ੀ ਸਿਲੈਕਟ ਹੈਗੇ ਆ। ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਅਤੇ ਸਾਰੀ ਮਤਲਬ ਆਂਢ ਗੁਆਂਢ ਦਾ ਜਿਨ੍ਹਾਂ ਨੇ ਸਭ ਪਿੰਡ ਦੇ ਵਿੱਚੋਂ ਸਭ ਨੇ ਮਦਦ ਕੀਤੀ, ਤਾਂ ਸਾਰਿਆਂ ਦਾ ਧੰਨਵਾਦ ਹੈ। ਬਹੁਤ ਦੇਖੋ ਕੋਈ ਬਿਆਨ ਹੀ ਨਹੀਂ ਆਪਾਂ ਕਰ ਸਕਦੇ। ਉਹ ਪ੍ਰਮੋਸ਼ਨ ਦੀ ਤਾਂ ਮਾਸਟਰ ਕੇਡਰ ਚਲੇ ਜਾਣਾ ਸੀ ਕੋਈ ਦਿੱਕ, ਪਰ ਆਹ ਜਿਹੜੀ ਪਰਮਾਤਮਾ ਨੇ, ਦੇਖੋ ਪਰਮਾਤਮਾ ਨੂੰ ਪਤਾ ਹੁੰਦਾ ਮੈਂ ਕੀ ਕਰਨਾ, ਆਪਣੇ ਦੁਨੀਆਂਦਾਰੀ 'ਚ ਨਹੀਂ ਪਤਾ ਲੱਗਦਾ। ਅਤੇ ਫਿਰ ਉਹਦੇ ਨੇ ਬਹੁਤ ਧੰਨਵਾਦ ਕੀਤਾ, ਬਾਈ ਮਾਲਕਾ ਤੂੰ ਤਾਂ ਆਹੀ ਸੋਚੀ ਖੜ੍ਹਾ ਸੀ, ਅਸੀਂ ਤਾਂ ਇੱਕ ਨੂੰ ਹੀ ਸੋਚਦੇ ਸੀ। ਅਤੇ ਮੇਰੇ ਨਾਲ ਦੇ ਵੀ ਪ੍ਰਗਟ ਸਿੰਘ ਸੀ ਮੇਰਾ ਸਾਥੀ, ਅਤੇ ਉਹ ਕਹਿੰਦਾ ਕੋਈ ਗੱਲ ਨਹੀਂ ਮਹਿੰਦਰਪਾਲ ਯਾਰ ਤੂੰ ਟੈਨਸ਼ਨ ਨਾ ਲੈ, ਜੇ ਇੱਕ ਵੀ ਸਿਲੈਕਟ ਹੋ ਗਿਆ ਨਾ ਤੂੰ, ਤੇ ਤੈਨੂੰ ਕੋਈ ਦਿੱਕਤ ਨਹੀਂ, ਟੈਨਸ਼ਨ ਨਾ ਲੈ। ਹੁੰਦੀ ਹੈ ਮਾਂ ਪਿਓ ਨੂੰ, ਹਮੇਸ਼ਾ ਹੀ ਹੁੰਦਾ ਹਰੇਕ ਮਾਂ ਪਿਓ ਨੂੰ ਵੀ ਬੱਚੇ ਵੱਡੇ ਹੋ ਰਹੇ ਨੇ, ਜੇ ਕਿਸੇ ਪਾਸੇ ਇਹਨਾਂ ਦਾ ਨਹੁੰ ਅੜਕ ਜੇ ਤਾਂ ਸੌਖਾ ਹੋ ਜੇ। ਪਰ ਪਰਮਾਤਮਾ ਨੇ ਐਡੀ ਵੱਡੀ ਕਿਰਪਾ ਕੀਤੀ ਜਿਹੜਾ ਕਿਤੇ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀ। ਇੱਕੋ ਦਿਨ ਇੱਕੋ ਸਮੇਂ ਤਿੰਨੇ ਬੱਚਿਆਂ ਨੇ ਸਿਲੈਕਟ ਹੋਣਾ ਅਤੇ ਇੱਕੋ ਦਿਨ ਤਿੰਨਾਂ ਨੇ ਜੁਆਇਨ ਕਰਨਾ, ਇੱਦੂ ਵੱਡੀ ਮਾਂ ਪਿਓ ਦੀ ਖੁਸ਼ੀ ਕੀ ਹੋ ਸਕਦੀ ਹੈ, ਮੈਂ ਬਿਆਨ ਨਹੀਂ ਕਰ ਸਕਦਾ ਇਸ ਚੀਜ਼।
ਸੁਖਪਾਲ ਕੌਰ ਜੀ, ਪਿੰਡ ਕਾਲੇਕੇ। ਅਤੇ ਮੈਂ ਤਾਂ ਇਹੀ ਸ਼ੁਕਰਗੁਜ਼ਾਰ ਪਰਮਾਤਮਾ ਦਾ ਕਰਦੀ ਹਾਂ ਵੀ ਪਰਮਾਤਮਾ ਨੇ ਸਾਡੀ ਇੰਨੀ ਸੋਹਣੀ ਸੁਣੀ। ਬਸ ਵੀ ਕੰਮ ਮੈਂ ਇਹਨਾਂ ਨੂੰ ਕੋਈ ਕਰਨ ਨਹੀਂ ਦਿੰਦੀ ਤੀ, ਮੈਂ ਕਹਿ ਦਿੰਦੀ ਮੈਂ ਆਪੇ ਕੰਮ ਕਰੂੰ, ਤੁਸੀਂ ਪੜ੍ਹੋ ਬਸ ਪੜ੍ਹੋ। ਪੜ੍ਹਨ 'ਤੇ ਜ਼ੋਰ ਤੀ ਇਹਨਾਂ ਦਾ ਸਾਰਾ। ਚੱਲ ਜਿਹੋ ਜਿਹਾ ਇਹਨਾਂ ਨੇ ਮਿਹਨਤ ਕਰੀ ਤੀ ਪਰਮਾਤਮਾ ਨੇ ਉਹੀ ਜੀ। ਬਾਕੀ ਸਰਕਾਰਾਂ ਦੇ ਹੁੰਦਾ, ਇਹਨਾਂ ਨੇ ਬਹੁਤ ਵੀ ਬੱਚਿਆਂ ਨੂੰ ਰੁਜ਼ਗਾਰ ਦਿੱਤਾ, ਧੰਨਵਾਦ ਆ ਇਹਨਾਂ ਦਾ। ਬਾਕੀ ਉਹੀ ਗੱਲ ਆ, ਬੱਚੇ ਸਾਡੇ ਸਾਡੇ ਕਹਿਣੇ 'ਚ ਨੇ, ਕੋਈ ਕਦੇ ਇਹਨਾਂ ਨੇ ਵਿਚਾਰਿਆਂ ਨੇ ਇੱਕ ਤੋਂ ਦੁੱਖ ਨਹੀਂ ਕਰਿਆ ਹੈਗਾ। ਸਾਰਾ ਦਿਨ ਬਸ ਮਿਹਨਤ 'ਤੇ ਜ਼ੋਰ ਤੀਗਾ। ਸਾਰੇ ਪੈਸੇ ਤਾਂ ਘਰੇ ਹੀ ਨੇ ਜੀ, ਪੈਸੇ ਪੂਸਿਆਂ ਵਾਲੀ ਕੋਈ ਚੱਕਰ ਨਹੀਂ ਸਾਡੇ ਘਰੇ ਆਇਆ ਤਾਂ। ਪਹਿਲਾਂ ਵੀ ਨਹੀਂ ਤੇ ਸਾਡੇ ਐਵੇਂ ਕਹਿ ਦੀ ਸਾਡੇ ਬੱਚਿਆਂ ਨੇ ਕਦੇ ਪੰਜ ਰੁਪਈਏ ਗਲਤ ਥਾਵੇਂ ਲਾਏ ਤਾਂ ਨਾ ਹੀ ਅਸੀਂ ਕਦੇ ਲੋਕ ਲਾਇਆ ਸੀ। ਇਹਨਾਂ ਨੂੰ ਐ ਕਿਹਾ ਹੁੰਦਾ ਵੀ ਫਲਾਣੇ ਥਾਵੇਂ ਪਏ ਨੇ, ਲੈ ਜਾਓ, ਆ ਕੇ ਦੱਸ ਦਿਓ ਵੀ ਆਹ ਅਸੀਂ ਇੱਥੇ ਲਾਇਆ ਜੀ। ਹਾਂ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਮਾਣ ਹੁੰਦਾ ਗਾ ਨਾ ਬੱਚਿਆਂ ਨਾਲ। ਉਹੀ ਗੱਲ ਆ, ਪਿੰਡ 'ਚ ਜਾਂਦੇ ਹਾਂ ਤਾਂ ਪਿੰਡ 'ਚ ਵੀ ਜਾਣੀ ਕਿ ਵੀ ਉਹੀ ਗੱਲ ਆ, ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਹੈਗਾ।
ਅਸੀਂ ਤਾਂ ਇਹੀ ਕਹਿਣਾ ਵੀ ਪਰਮਾਤਮਾ ਸਭ ਦੇ ਬੱਚਿਆਂ ਨੂੰ ਤੰਦਰੁਸਤੀ ਅਤੇ ਰੁਜ਼ਗਾਰ ਸਭ ਨੂੰ ਦੇਵੇ। ਬਸ ਆਹੀ ਪਰਮਾਤਮਾ ਮੂਹਰੇ ਦੁਆ, ਸਵੇਰੇ ਉੱਠ ਕੇ ਇਹੀ ਦੁਆ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਸਾਡੇ ਵਾਂਗੂ ਸਭ ਦੀ ਸੁਣੀ।
ਮੇਰਾ ਨਾਮ ਗੁਰਿੰਦਰਪਾਲ ਹੈ ਜੀ ਅਤੇ ਮੈਂ ਪੰਜਾਬ ਪੁਲਿਸ ਵਿੱਚ ਬਤੌਰ ਸਬ ਇੰਸਪੈਕਟਰ ਵਜੋਂ ਸੇਵਾਵਾਂ ਨਿਭਾ ਰਿਹਾ ਅਤੇ ਮੈਨੂੰ ਲਗਭਗ ਦੋ ਸਾਲ ਦੇ ਕਰੀਬ ਹੋ ਗਏ ਨੌਕਰੀ ਕਰਦੇ ਨੂੰ। ਅਤੇ ਸਰ, ਜੋ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੋ ਬੇਰੁਜ਼ਗਾਰ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਨੇ। ਸਰ, ਬਹੁਤ ਵਧੀਆ ਲੱਗ ਰਿਹਾ ਵੀ ਤਿੰਨੇ ਭੈਣ ਭਰਾ ਅਤੇ ਛੋਟੀ ਉਮਰ 'ਚ ਜਦੋਂ ਨੌਕਰੀ ਮਿਲਦੀ ਹੈ, ਅਤੇ ਮੈਂ ਤਾਂ ਸਭ ਤੋਂ ਇਹਨਾਂ ਤੋਂ ਵੱਡਾ ਹੀ ਸੀਗਾ ਅਤੇ ਥੋੜ੍ਹਾ ਮੈਂ ਪਹਿਲਾਂ ਤਿਆਰੀ ਕਰਦਾ ਸੀ ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਗਾਈਡ ਕਰਦਾ ਰਿਹਾ, ਤਾਂ ਇਹਨਾਂ ਨੂੰ ਤਿਆਰੀ ਕਰਨ 'ਚ ਮੇਰੇ ਨੂੰ ਆਸਾਨੀ ਰਹੀ। ਪੜ੍ਹਾਈ ਵਜੋਂ ਐਂ ਵੀ ਜਿਹੜਾ ਵੱਡਾ ਹੁੰਦਾ ਉਹ ਥੋੜ੍ਹਾ ਜਿਹਾ ਕਈ ਵਾਰੀ ਕਹਿ ਦਿੰਦਾ ਵੀ ਆਹ ਬਸ ਕੋਈ ਐ। ਵੈਸੇ ਤਾਂ ਇਹ ਪੜ੍ਹਨ 'ਚ ਮੇਰੇ ਨਾਲੋਂ ਵੀ ਇੰਟੈਲੀਜੈਂਟ ਨੇ ਦੋਨੇ ਜੀ। ਪਰਿਵਾਰ ਦਾ ਬਹੁਤ ਸਾਥ ਰਿਹਾ, ਮਾਤਾ ਪਿਤਾ ਦੇ ਸਹਿਯੋਗ ਤੋਂ ਬਿਨਾਂ ਤਾਂ ਨਹੀਂ ਇਹ ਆਪਾਂ ਅਚੀਵਮੈਂਟ ਪ੍ਰਾਪਤ ਕਰ ਸਕਦੇ। ਅਤੇ ਸਪੈਸ਼ਲ thanks ਮੇਰੀ ਮਾਤਾ ਨੂੰ ਕਿ ਘਰੇ ਬੈਠਿਆਂ ਨੂੰ ਹੀ, ਬੈੱਡ 'ਤੇ ਬੈਠੇ ਨੂੰ ਹੀ ਚਾਹ ਹੁੰਦੀ ਸੀ, ਬੈੱਡ 'ਤੇ ਬੈਠਿਆਂ ਨੂੰ ਹੀ ਰੋਟੀ ਆਉਂਦੀ ਸੀ। ਦੱਸਿਆ ਤਾਂ ਕਿਤੇ ਨਹੀਂ ਸਰ, ਘਰੇ ਹੀ ਬੈਠੇ ਸੀਗੇ, ਸਾਢੇ ਕੁ ਤਿੰਨ ਦਾ ਟਾਈਮ ਸੀ ਜਦੋਂ ਰਿਜ਼ਲਟ ਆਇਆ ਸੀ ਅਤੇ ਮੰਮੀ ਡੈਡੀ ਕੋਲ ਹੀ ਸੀਗੇ ਅਤੇ ਮੈਂ ਉਦੋਂ ਪਹਿਲਾਂ ਟੀਚਰ ਸੀਗਾ ਅਤੇ ਮੈਂ ਜ- ਜਾਣਾ ਸੀਗਾ ਉਸ ਦਿਨ, ਅਤੇ ਜਦੋਂ ਦੇਖ ਲਿਆ ਰਿਜ਼ਲਟ ਫਿਰ ਮੈਂ ਉਸ ਦਿਨ ਛੁੱਟੀ ਲੈ ਲਈ ਸੀ। ਇਹ ਬਹੁਤ ਵਧੀਆ ਲੱਗਿਆ ਜੀ, ਬਹੁਤ ਆਪਦੇ ਆਪ 'ਤੇ ਹੀ ਮਾਣ ਹੁੰਦਾ ਸੀਗਾ ਵੀ ਹਾਂ, ਮੈਂ ਜੋ ਸੁਪਨਾ ਸੀ ਮੇਰਾ ਵੀ ਮੈਂ ਉਹਨੂੰ ਪੂਰਾ ਕਰ। ਸਰ, ਮੈਸੇਜ ਮੇਰਾ ਯੂਥ ਨੂੰ ਇਹ ਆ ਵੀ ਪੜ੍ਹੋ ਅਤੇ ਆਪਣੀ ਮਿਹਨਤ ਕਰੋ ਅਤੇ ਰੱਬ ਫਲ ਜ਼ਰੂਰ ਦਿੰਦਾ ਜਦੋਂ ਆਪਾਂ ਮਿਹਨਤ ਕਰਦੇ ਹਾਂ। ਸਰ, ਪਹਿਲਾਂ ਨਾ ਮੈਂ ਵੀ ਸਰਕਾਰੀ ਟੀਚਰ ਸੀ, ਅਸੀਂ ਤਿੰਨੇ ਇਹ ਭੈਣ ਭਰਾ ਇੱਕ ਦਿਨ ਹੀ ਨੌਕਰੀ ਲੱਗ 'ਤੇ ਲੱਗੇ ਸੀਗੇ ਜੀ, ਅਤੇ ਉਸ ਤੋਂ ਬਾਅਦ ਮੈਂ ਇੱਧਰ ਸਵਿਚ ਕਰਤਾ ਸੀ। ਉਸ ਤੋਂ ਬਾਅਦ ਮੈਂ ਸਬ ਇੰਸਪੈਕਟਰ ਲੱਗਿਆ ਸੀ। ਪਹਿਲਾਂ ਅਸੀਂ ਇੱਕ ਦਿਨ ਹੀ ਲੱਗੇ ਸੀ ਤਿੰਨੇ ਭੈਣ ਭਰਾ ਜੀ। ਸਰ, ਬਹੁਤ ਵਧੀਆ ਲੱਗਦਾ ਜਦੋਂ ਪਿੰਡ 'ਚ ਮੰਮੀ ਡੈਡੀ ਜਾਂਦੇ ਆ ਤਾਂ ਉਹਨਾਂ ਨੂੰ ਉਹ ਵਧੀਆ ਵਧੀਆ ਲੋਕ ਕਹਿੰਦੇ ਨੇ ਵੀ ਹਾਂ, ਤੁਹਾਡੇ ਬੱਚੇ ਵਧੀਆ ਸੈੱਟ ਹੋ ਗਏ, ਤਾਂ ਬਹੁਤ ਆਪਦੇ ਆਪ 'ਤੇ ਹੀ ਮਾਣ ਮਹਿਸੂਸ ਹੁੰਦਾ ਜੀ। ਹੁਣ ਵਧੀਆ ਸ ਪਿੰਡ 'ਚ ਬਹੁਤ ਵਧੀਆ ਲੋਕ ਪਿੰਡ ਦੇ ਨਾ ਮਾਣ ਮਹਿਸੂਸ ਕਰਦੇ ਆ ਸਾਡੇ 'ਤੇ ਵੀ ਵਧੀਆ ਉਹ ਸਾਰਾ ਪਰਿਵਾਰ ਵੀ ਬਹੁਤ ਵਧੀਆ ਨੇ, ਪੜ੍ਹਨ ਵਾਲੇ ਬੱਚੇ ਨੇ, ਵਧੀਆ ਆਦਰ ਸਤਿਕਾਰ ਕਰਦੇ ਆ ਸਾਰੇ ਪਿੰਡ।
ਹਾਂਜੀ, ਮੇਰਾ ਨਾਮ ਵਿਕਰਮਪਾਲ ਸਿੰਘ ਹੈ। ਮੈਂ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਬਤੌਰ ਟੀਚਰ ਸੇਵਾਵਾਂ ਨਿਭਾ ਰਿਹਾ ਜੀ। ਹਾਂਜੀ, ਅਤੇ ਸਰਕਾਰੀ ਨੌਕਰੀ ਪ੍ਰਾਪਤ ਕਰਨਾ ਹਰੇਕ ਦਾ ਸੁਪਨਾ ਹੀ ਹੁੰਦਾ, ਅਤੇ ਸਾਡੇ ਪਰਿਵਾਰ ਦੇ ਵਿੱਚ ਅਸੀਂ ਤਿੰਨ ਭੈਣ ਭਰਾ ਅਤੇ ਤਿੰਨੇ ਭੈਣ ਭਰਾਵਾਂ ਨੂੰ ਇੱਕੋ ਦਿਨ ਸਾਨੂੰ ਨੌਕਰੀ ਮਿਲੀ ਸੀ, ਅਤੇ ਬਹੁਤ ਸਾਨੂੰ ਪੇਰੈਂਟਸ ਨੂੰ ਵੀ, ਸਾਡੇ ਸਮਾਜ ਨੂੰ ਵੀ, ਆਸ ਪਾਸ ਦੇ ਸਾਡੇ ਗੁਆਂਢੀਆਂ ਰਿਸ਼ਤੇਦਾਰਾਂ ਨੂੰ ਬਹੁਤ ਮਾਣ ਮਹਿਸੂਸ ਹੋਇਆ। ਸਾਨੂੰ ਖੁਦ ਨੂੰ ਵੀ ਬਹੁਤ ਪ੍ਰਾਊਡ ਫੀਲ ਹੁੰਦਾ ਜਦੋਂ ਅਸੀਂ ਜਾਂਦੇ ਹਾਂ ਕਿ ਕਈ ਕਈ ਵਾਰ ਤਾਂ ਇੱਕੋ ਟਾਈਮ 'ਤੇ ਜੋਬ ਲਈ ਜਾਂਦੇ ਹੁੰਦੇ ਹਾਂ, ਤਾਂ ਬਹੁਤ ਮਾਣ ਮਹਿਸੂਸ ਹੁੰਦਾ ਸਾਨੂੰ। ਹਾਂਜੀ ਹਾਂਜੀ ਸਾਡਾ ਪਰਿਵਾਰ ਦਾ ਅਤੇ ਮੇਰੇ ਵੱਡੇ ਬ੍ਰਦਰ ਦਾ, ਮੇਰੀ ਵੱਡੀ ਸਿਸਟਰ ਦਾ ਮੈਨੂੰ ਬਹੁਤ ਸਾਥ ਰਿਹਾ। ਮੈਂ ਸਭ ਤੋਂ ਛੋਟਾ ਜੀ। ਇਹਨਾਂ ਨੇ ਹੀ ਮੈਨੂੰ ਗਾਈਡ ਕੀਤਾ ਕਿ ਇੱਦਾਂ ਨਹੀਂ ਇੱਦਾਂ ਪੜ੍ਹੋ, ਇੱਦਾਂ ਨਹੀਂ ਇੱਦਾਂ ਪੜ੍ਹੋ। ਠੀਕ ਹੈ ਜੀ। ਇਸ ਤੋਂ ਪਹਿਲਾਂ ਮੇਰਾ ਹੋਰ ਵੀ ਆਪਣੇ ਪੰਜਾਬ ਪੁਲਿਸ ਦੇ ਵਿੱਚ ਵੀ ਨੰਬਰ ਆ ਗਿਆ ਸੀਗਾ, ਅਤੇ ਉਹਦੇ ਲਈ ਮੈਨੂੰ ਮੇਰੇ ਵੱਡੇ ਬ੍ਰਦਰ ਨੇ ਬਹੁਤ ਗਾਈਡ ਕੀਤਾ, ਗਾਈਡੈਂਸ। ਅਤੇ ਉਸ ਤੋਂ ਬਾਅਦ ਮੇਰੀ ਜਦੋਂ ਇੱਧਰ teacher as a teacher join ਕੀਤਾ, ਉਸ ਜੋਬ ਲਈ ਮੇਰੀ ਸਿਸਟਰ ਦਾ ਬਹੁਤ ਸਹਿਯੋਗ ਰਿਹਾ ਮੇਰੇ ਲਈ, ਅਤੇ ਮੇਰੇ ਮੰਮੀ ਪਾਪਾ ਦਾ ਵੀ ਬਹੁਤ ਜੋ ਸਹਿਯੋਗ ਰਿਹਾ ਸਾਨੂੰ, ਕਿਉਂਕਿ ਮੇਰੇ ਮਾਤਾ ਨੇ ਕਦੇ ਵੀ ਸਾਨੂੰ ਕੋਈ ਕੰਮ ਨੂੰ ਨਹੀਂ ਕਿਹਾ, ਸਾਨੂੰ ਬੈਠਿਆਂ ਨੂੰ ਹੀ ਸਭ ਕੁਛ ਮਿਲਦਾ ਸੀਗਾ। ਅਤੇ ਫਾਦਰ ਨੇ ਕਦੇ ਵੀ ਸਾਨੂੰ ਇਹ ਪ੍ਰੈਸ਼ਰਾਈਜ਼ ਨਹੀਂ ਕੀਤਾ ਕਿ ਤੁਸੀਂ ਜਲਦੀ ਸੈਟਲ ਹੋਵੋ, ਜਲਦੀ ਸੈਟਲ ਹੋਵੋ। ਉਹਨਾਂ ਦਾ ਹਮੇਸ਼ਾ ਇਹ ਹੁੰਦਾ ਸੀ ਕਿ ਟੇਕ your time, ਤੁਸੀਂ ਆਪਣਾ ਟਾਈਮ ਲਓ, ਕੋਈ ਚੱਕਰ ਨਹੀਂ, ਹੁਣ ਨਹੀਂ ਆਹ ਨਹੀਂ ਅਤੇ ਅਗਲੀ ਵਾਰੀ, ਅਗਲੀ ਵਾਰੀ ਨਹੀਂ ਤਾਂ ਅਗਲੀ ਵਾਰੀ, ਮਿਹਨਤ ਕਰਦੇ ਰਹੋ, ਕਦੇ ਤਾਂ ਫਲ ਲੱਗੂਗਾ ਹੀ, ਪਰਮਾਤਮਾ ਫਲ ਲਾਊਗਾ ਹੀ। ਮੈਸੇਜ ਤਾਂ ਇਹੀ ਹੈ ਜੀ ਕਿ ਜੇਕਰ ਆਪਾਂ ਇੱਥੇ ਵੀ ਮਿਹਨਤ ਕਰਦੇ ਹਾਂ ਤਾਂ ਇੱਥੇ ਵੀ ਸਭ ਕੁਛ ਹੈਗਾ, ਮਿਹਨਤ ਨਾਲ ਹੀ ਸਭ ਕੁਛ ਮਿਲਣਾ ਆਪਾਂ ਨੂੰ। ਇਸ ਕਰਕੇ ਸਭ ਨੂੰ ਕਹਿਣਾ ਕਿ ਪੜ੍ਹੋ, ਪੜ੍ਹ ਲਿਖ ਕੇ ਹੀ ਅੱਗੇ ਵਧਿਆ ਜਾ ਸਕਦਾ ਆਪਾਂ।
ਹਾਂਜੀ ਸਰ, ਮੇਰਾ ਨਾਮ ਅੰਮ੍ਰਿਤਪਾਲ ਕੌਰ ਹੈ ਅਤੇ ਮੇਰਾ ਪਿੰਡ ਹੈਗਾ ਕਾਲੇਕੇ, ਜ਼ਿਲ੍ਹਾ ਬਰਨਾਲਾ, ਅਤੇ ਮੈਂ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਸਰਕਾਰੀ ਅਧਿਆਪਕਾ ਵਜੋਂ ਲੁਧਿਆਣਾ ਸ਼ੇਰਪੁਰ ਕਲਾਂ ਵਿੱਚ ਜੋਬ ਕਰ ਰਹੀ ਹਾਂ। ਤਾਂ ਉੱਥੇ ਸਾਡਾ ਐਨੂਅਲ ਫੰਕਸ਼ਨ ਸੀਗਾ, ਬੱਚਿਆਂ ਦਾ ਰਿਜ਼ਲਟ ਸੀ, ਤਾਂ ਉੱਥੇ ਲੁਧਿਆਣਾ ਸਾਊਥ ਤੋਂ ਮੈਡਮ ਆਏ ਸੀਗੇ, M L A madam Shrimati Rajinder Kaur Chhina ji. ਤਾਂ ਉਹ ਜਦੋਂ ਸਪੀਚ ਦੇ ਰਹੇ ਸੀ ਤਾਂ ਉਹਨਾਂ ਨੇ ਕਿਹਾ ਵੀ ਹੁਣ ਬਹੁਤ ਯੰਗ ਟੀਚਰ ਸਕੂਲਾਂ ਦੇ ਵਿੱਚ ਆ ਰਹੇ ਨੇ। ਤਾਂ ਸਾਡੀ ਇੱਦਾਂ ਹੀ ਗੱਲਬਾਤ ਹੋਈ, then she came to know ਕਿ ਇਹ ਤਿੰਨੋਂ ਭੈਣ ਭਰਾ ਮਤਲਬ ਸਰਕਾਰੀ ਜੋਬ ਮਿਲੀ ਆ। ਤਾਂ ਉੱਥੋਂ ਸਾਡੀ ਵੀਡੀਓ ਸੀ ਜਿਹੜੀ ਉਹ ਆਪਣੀ ਸੀ ਐਮ ਸਾਹਿਬ ਤੱਕ ਪਹੁੰਚੀ। ਤਾਂ ਸਾਥੋਂ ਪੁੱਛਿਆ ਗਿਆ ਵੀ ਨੌਕਰੀ ਤਿੰਨਾਂ ਨੂੰ ਮਿਲੀ ਆ ਜਾਂ ਜੋ ਵੀ ਇਹਦੇ ਬਾਰੇ, ਤਾਂ ਇਸ ਕਰਕੇ ਦੱਸਿਆ ਜੋ ਵੀ। ਹਾਂਜੀ ਸਰ, ਬਹੁਤ ਮਾਣ ਮਹਿਸੂਸ ਹੁੰਦਾ, ਮਤਲਬ ਕਿ ਇੱਕ ਹੁੰਦਾ ਨਾ ਮਨ ਵਿੱਚ ਹਰ ਇੱਕ ਦੇ ਹੁੰਦੇ ਆ ਵੀ ਆਪਾਂ ਆਪਣੇ ਮਾਂ ਪਿਓ ਲਈ ਵੀ ਕੁਛ ਕਰੀਏ, ਉਹਨਾਂ ਨੇ ਆਪਣੀ ਪੜ੍ਹਾਈ ਲਿਖਾਈ 'ਤੇ ਇੰਨਾ ਖਰਚ ਕੀਤਾ ਹੈ ਜੋ ਵੀ, ਜਾਂ ਆਪਾਂ ਆਪਣੇ ਪਿੰਡ ਲਈ, ਆਪਾਂ ਨੂੰ ਸਾਰੇ ਜਾਣਦੇ ਆ ਵੀ ਫਲਾਣੇ ਦੇ ਬੱਚੇ ਨੇ ਜਾਂ ਜੋ ਵੀ ਆ। ਤਾਂ ਇੱਕ ਹੁੰਦਾ ਵੀ ਆਪਾਂ ਪੰਜਾਬ 'ਚ ਰਹਿ ਕੇ ਹੀ ਪੰਜਾਬ ਦੇ ਲਈ ਆਪਾਂ ਕੰਮ ਕਰ ਰਹੇ ਹੈਗੇ, ਤਾਂ ਉਹ ਬੜੀ ਆਪਣੇ ਆਪ ਨੂੰ ਆਪਦੇ ਆਪ 'ਤੇ ਬਹੁਤ ਮਾਣ ਮਹਿਸੂਸ ਹੁੰਦਾ। ਪਰਿਵਾਰ ਦਾ ਸਾਥ ਤਾਂ ਦੇਖੋ ਹਰ ਇੱਕ ਬੰਦੇ ਲਈ ਸਭ ਤੋਂ ਪਹਿਲਾਂ ਤਾਂ ਪਰਿਵਾਰ ਹੀ ਹੁੰਦਾ ਆ। ਅੱਜ ਤੱਕ ਸਾਡੇ ਪਰਿਵਾਰ ਦਾ ਹੁਣ ਤੱਕ ਵੀ ਅੱਗੇ ਵੀ ਇੱਦਾਂ ਹੀ ਬਹੁਤ ਵਧੀਆ ਸਾਥ ਰਿਹਾ। ਕਦੇ ਸਾਡੇ 'ਤੇ ਇਹ ਦਬਾਅ ਨਹੀਂ ਹੋਇਆ ਕਿ ਤੁਸੀਂ ਜਾਂ ਬਾਹਰ ਜਾਣਾ ਆ ਆਈਲੈਟਸ ਕਰਕੇ ਜਾਂ ਇਹ ਕੰਮ ਕਰਨਾ ਆ ਜਾਂ ਵੀ। ਬਸ ਮੇਰੇ ਮਦਰ ਫਾਦਰ ਜਾਂ ਸਾਨੂੰ ਇਹੀ ਕਹਿੰਦੇ ਸੀ ਵੀ ਪੜ੍ਹ ਲਓ ਕਿਸੇ ਪਾਸੇ ਤਾਂ, ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਪਰਮਾਤਮਾ ਸੁਣੂਗਾ ਹੀ, ਹੈ ਨਾ। ਜਿਵੇਂ ਇੱਕ ਮੈਨੂੰ ਸ਼ੇਅਰ ਯਾਦ ਆ ਰਿਹਾ ਕਿ ਕਹਿੰਦੇ ਹੁੰਦੇ ਆ ਕਿ ਤਰਸ ਕਰੂ ਕਦੇ ਤਾਂ ਖੋਲੂਗਾ, ਬੈਠਾ ਜਿਹੜੇ ਦਰ ਬੂਹਾ ਖੜਕਾਈ ਜਾ। ਤਾਂ ਉਹ ਗੱਲ ਹੈ, ਜੇ ਆਪਾਂ ਮਿਹਨਤ ਕਰਦੇ ਜਾਂਦੇ ਹਾਂ ਕਦੇ ਨਾ ਕਦੇ ਪਰਮਾਤਮਾ ਆਪਣੀ ਜ਼ਰੂਰ ਸੁਣਦਾ ਆ। ਤਾਂ ਕਿਸੇ ਨਾ ਕਿਸੇ ਇਹ ਨਹੀਂ ਹੈਗਾ ਕਿ ਆਪਣੀ ਮਿਹਨਤ ਕਦੇ ਬੇਕਾਰ ਜਾਊਗੀ, ਜੇ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਡਾ ਉਹਦਾ ਮੁੱਲ ਜ਼ਰੂਰ ਪਊਗਾ। ਭਰਾਵਾਂ ਦਾ ਸਾਥ ਸਰ ਦੇਖੋ, ਜਿਵੇਂ ਭਰਾ ਕਹਿੰਦੇ ਸੱਜੀਆਂ ਖੱਬੀਆਂ ਬਾਹਾਂ ਹੁੰਦੇ ਨੇ, ਮੇਰਾ ਵੱਡਾ ਭਰਾ ਤਾਂ ਸਾਨੂੰ ਤਾਂ ਗਾਈਡੈਂਸ ਉਹਨਾਂ ਨੇ ਹੀ ਦਿੱਤੀ ਹੈ। ਤਾਂ ਮੈਥ ਵਗੈਰਾ ਜਾਂ ਜੋ ਵੀ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਲੱਗ ਕੇ ਬਸ ਜਿਵੇਂ ਸਾਨੂੰ ਉਹ ਕਰਾਉਂਦੇ ਗਏ, ਉਹਨਾਂ ਦਾ ਸਾਡੇ ਬਹੁਤ ਸਹਿਯੋਗ ਰਿਹਾ ਮੇਰੇ ਭਰਾ ਦਾ ਵੀ ਸਰ। ਅਤੇ ਭਰਾਵਾਂ ਦਾ ਪਿਆਰ ਵੀ ਅਤੇ ਭਰਾਵਾਂ ਦਾ ਡਰ ਵੀ ਹਮੇਸ਼ਾ ਇੱਦਾਂ ਹੀ ਬਸ ਨਾਲ ਨਾਲ ਹੀ ਚੱਲਦੇ ਆ ਹਮੇਸ਼ਾ। ਬਸ ਉਹਨਾਂ ਦੇ ਕਰਕੇ ਹੀ ਆ, ਜਿੱਥੇ ਵੀ ਕੋਈ ਮਤਲਬ ਕੋਈ ਵੀ ਕੰਮ ਹੋਵੇ ਸਭ ਤੋਂ ਪਹਿਲਾਂ ਉਹਨਾਂ ਨੂੰ ਹੀ ਫੋਨ ਕਰੀਦਾ ਆ ਵੀ ਆਹ ਕੰਮ ਇੱਦਾਂ, ਉਹੀ ਦੱਸਦੇ ਨੇ ਵੀ ਕੀ ਕਰਨਾ ਹੈ ਕੀ ਨਹੀਂ ਕਰਨਾ। ਸਰ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਆਪਾਂ ਸੋਚ ਵਧੀਆ ਰੱਖੋ, ਇੱਕ ਤਾਂ ਪੋਜ਼ੀਟਿਵ ਰਹੋ। ਕਈ ਵਾਰ ਆਪਾਂ ਨੂੰ ਟਾਈਮ ਲੱਗ ਸਕਦਾ, ਸਾਲ ਦੋ ਸਾਲ ਹੋ ਸਕਦਾ ਆਪਾਂ ਨੂੰ ਵੱਧ ਲੱਗ ਸਕੇ। ਮਿਹਨਤ ਕਰੋ, ਆਪਦੀ ਸੋਚ ਵਧੀਆ ਰੱਖੋ ਤਾਂ ਪਰਮਾਤਮਾ ਤੁਹਾਡੀ ਜ਼ਰੂਰ ਬਾਂਹ ਫੜੂਗਾ। ਅਤੇ ਕਦੇ ਵੀ ਕਿਸੇ ਦੇ ਪਿੱਛੇ ਲੱਗ ਕੇ ਕੋਈ ਵੀ ਆਪਦੀ ਜ਼ਿੰਦਗੀ ਦਾ ਡਿਸੀਜ਼ਨ ਨਾ ਲਓ, ਕਿਸੇ ਦੇ ਪ੍ਰੈਸ਼ਰ 'ਚ ਨਾ ਰਹੋ। ਅਤੇ ਜੇ ਲੋਕ ਤੁਹਾਨੂੰ ਕੋਈ ਕੁਛ ਵੀ ਕਹਿਣ, ਉਹਦਾ ਆਪਣੇ 'ਤੇ ਅਸਰ ਹੋਣਾ ਹੀ ਨਹੀਂ ਚਾਹੀਦਾ। ਪੋਜ਼ੀਟਿਵ ਚੀਜ਼ ਹੋਵੇ ਚਾਹੇ ਨੈਗੇਟਿਵ, ਆਪਾਂ ਜੋ ਕਰਨਾ ਆਪਦਾ ਮਾਈਂਡ ਸੈਟ ਬਣਾ ਕੇ ਰੱਖੋ। ਸਰ, ਬਹੁਤ ਮਾਣ ਮਹਿਸੂਸ ਹੋਇਆ, ਬਹੁਤ ਖੁਸ਼ੀ ਹੋਈ ਮਾਂ ਪਿਓ ਨੂੰ ਵੀ। ਈਵਨ ਪਿੰਡ 'ਚ ਤਾਂ ਕਈ ਵਾਰ ਲੋਕਾਂ ਨੂੰ ਐਂ ਲੱਗਦਾ ਵੀ ਪੈਸਾ ਚੱਲਿਆ ਹੋਊਗਾ, ਪਰ ਇਹੋ ਜਿਹਾ ਕੁਛ ਨਹੀਂ। ਸਾਨੂੰ ਬਿਨਾਂ ਪੈਸੇ ਤੋਂ, ਕੋਈ ਸਾਡਾ ਇੱਕ ਰੁਪਿਆ ਨਹੀਂ ਲੱਗਿਆ। ਆਪਦੀ ਮਿਹਨਤ ਨਾਲ ਅਸੀਂ ਇੱਕ ਆਮ ਪਰਿਵਾਰ 'ਚੋਂ ਹਾਂ, ਕੋਈ ਸਾਡੇ ਕੋਲ ਕੋਟਾ ਨਹੀਂ ਸੀ, ਜ਼ਿਮੀਂਦਾਰ ਪਰਿਵਾਰ ਨੂੰ ਅਸੀਂ ਬਿਲੋਂਗ ਕਰਦੇ ਹਾਂ, ਤਾਂ ਸਾਡੀ ਮਿਹਨਤ ਦਾ ਮੁੱਲ ਹੀ ਪਿਆ, ਕੋਈ ਇੱਦਾਂ ਕੋਈ ਹੋਰ ਰੀਜ਼ਨ ਨਹੀਂ ਸੀ।
ਪਹਿਲਾਂ ਕਿਹਨੂੰ ਦੱਸਿਆ ਸੀ ਸਭ ਤੋਂ ਪਹਿਲਾਂ?